ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚੰਗੀ ਸਿਹਤ ਸੰਬੰਧੀ ਗੱਲਾਂ। ਨੰਬਰ ਇੱਕ, ਵਰਕਆਊਟ ਕਰਨ ਤੋਂ ਬਾਅਦ ਕੇਲੇ ਨੂੰ ਖਾਣਾ ਚਾਹੀਦਾ ਹੈ, ਕਿਉਂਕਿ ਇਸ ਦੇ ਨਾਲ ਤੁਰੰਤ ਹੀ ਐਨਰਜੀ ਆਉਂਦੀ ਹੈ। ਨੰਬਰ ਦੋ, ਸੰਤਰੇ ਦੇ ਵਿੱਚ ਕੈਲਸ਼ੀਅਮ ਵੀ ਪਾਇਆ ਜਾਂਦਾ ਹੈ, ਜਿਹੜਾ ਹੱਡੀਆਂ ਨੂੰ ਕਾਫੀ ਜ਼ਿਆਦਾ ਮਜ਼ਬੂਤ ਬਣਾਉਂਦਾ ਹੈ। ਨੰਬਰ ਤਿੰਨ, ਲੀਚੀ ਖਾਣ ਦੇ ਨਾਲ ਲਕਵੇ ਦਾ ਖਤਰਾ ਕਾਫੀ ਹੱਦ ਤੱਕ ਘੱਟ ਜਾਂਦਾ ਹੈ। ਨੰਬਰ ਚਾਰ, ਚੈਰੀ ਖਾਣ ਦੇ ਨਾਲ ਇਮਿਊਨਿਟੀ ਸਿਸਟਮ ਬਹੁਤ ਮਜ਼ਬੂਤ ਹੁੰਦਾ ਹੈ। ਨੰਬਰ ਪੰਜ, ਮੌਸੰਮੀ ਅੱਖਾਂ ਅਤੇ ਨਹੁੰਆਂ ਦੇ ਲਈ ਕਾਫੀ ਜ਼ਿਆਦਾ ਲਾਹੇਵੰਦ ਹੁੰਦੀ ਹੈ। ਨੰਬਰ ਛੇ, ਲਸਣ ਨੂੰ ਕਮਜ਼ੋਰੀ ਅਤੇ ਥਕਾਨ ਨੂੰ ਦੂਰ ਕਰਨ ਦੇ ਲਈ ਦਵਾਈ ਵੀ ਮੰਨਿਆ ਜਾਂਦਾ ਹੈ। ਨੰਬਰ ਸੱਤ, ਹਲਦੀ ਦੇ ਜੂਸ ਨੂੰ ਸਭ ਤੋਂ ਜ਼ਿਆਦਾ ਤਾਕਤਵਰ ਜੂਸ ਮੰਨਿਆ ਜਾਂਦਾ ਹੈ। ਨੰਬਰ ਅੱਠ, ਅਨਾਰ ਖਾਣ ਦੇ ਨਾਲ ਤੁਹਾਡੀ ਯਾਦਦਾਸ਼ਤ ਬਹੁਤ ਜ਼ਿਆਦਾ ਮਜ਼ਬੂਤ ਹੁੰਦੀ ਹੈ। ਨੰਬਰ ਨੌ, ਐਲੋਵੇਰਾ ਸਿਰ ਦਰਦ ਦੇ ਵਿੱਚ ਕਾਫੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਧੰਨਵਾਦ।